ਸੁੱਤਾ ਪਿਆ ਪੂਡਾ ਤੇ ਡਰੇਨ ਵਿਭਾਗ, ਕਿਉਂਕਿ ਸੰਗਰੂਰ ਚ ਕੱਟੀ ਨਜਾਇਜ਼ ਕਮਰਸ਼ੀਅਲ ਕਲੋਨੀ ਤੇ ਵਿੱਚੇ ਦੱਬ ਲਈ ਨਾਲੇ ਦੀ ਜ਼ਮੀਨ। ਲੋਕਾਂ ਨੂੰ ਧੋਖੇ 'ਚ ਰੱਖ ਕੇ ਪੂਡਾ ਅਪਰੂਵਡ ਕਹਿ ਕੇ ਵੇਚੇ ਜਾ ਰਹੇ ਨੇ ਕਮਰਸ਼ੀਅਲ ਮਹਿੰਗੇ ਭਾਅ ਤੇ ਪਲਾਟ। ਮਿਲੀ ਭੁਗਤ ਨਾਲ ਕਰਵਾਈਆਂ ਜਾ ਰਹੀਆਂ ਨੇ ਰਜਿਸਟਰੀਆਂ। ਸਰਕਾਰ ਦੇ ਨਿਯਮਾਂ ਨੂੰ ਟੰਗਿਆ ਜਾ ਰਿਹਾ ਛਿੱਕੇ, ਕਿਸ ਦੀ ਸ਼ਹਿ ਤੇ ਸਰਕਾਰ ਤੇ ਲੋਕਾਂ ਨੂੰ ਲਗਾਇਆ ਜਾ ਰਿਹਾ ਮੋਟਾ ਚੂਨਾ?
ਟ੍ਰੇਨ ਦੀ ਹੋਈ ਆਪਣੇ ਕੋਲੇ ਸਾਰਾ ਕਬਜ਼ਾ ਜੀ।
ਆਹ ਜਿਹੜੀ ਕੋਈ ਮਤਲਬ ਕਾਗਜ਼ਾਂ 'ਚ ਨਹੀਂ ਹੈਗੀ?
ਨਹੀਂ, ਕਾਗਜ਼ ਕਬਜ਼ੇ ਚਾਹੀਏ ਆਪਣੇ ਕੋਲ, ਕਬਜ਼ੇ ਚਾਹੀਏ ਆਪਣੇ ਕੋਲ।
ਜਲਦ ਕਰਾਂਗੇ ਅਹਿਮ ਖੁਲਾਸੇ।